ਭਰਾ ਜੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ ਤੁਹਾਡੀ ਸ਼ੋਪ ਹੈ ਜੋਸ਼ਨ ਕਾਰ ਕੇਅਰ ਕਿੰਨਾ ਕੁ ਨੁਕਸਾਨ ਹੋਇਆ ਹੈ?
ਹਾਂਜੀ ਸਰ। ਸਰ 15 ਦਾ 15 ਤੋਂ 20 ਲੱਖ ਦਾ ਸਮਾਨ ਆ ਬਾਕੀ
15 ਤੋਂ 20 ਲੱਖ ਦਾ ਨੁਕਸਾਨ ਹੋਇਆ। ਜਿਹੜਾ ਇਹ ਨੁਕਸਾਨ ਜਾਂ ਜੋ ਇਹ ਅੱਗ ਲੱਗੀ ਹੈ ਕਾਰਨ ਕੁਝ ਪਤਾ ਲੱਗਿਆ ਉਸ ਦਾ ਇਹਦੀ ਤੁਹਾਨੂੰ ਕਿੰਨੇ ਕੁ ਵਜੇ ਇਹਦਾ ਅੰਦਾ ਸੰਦੇਸ਼ ਮਿਲਿਆ ਕਿ ਵੀ ਅੱਗ ਲੱਗੀ ਹੈ ਸ਼ੋਪ ਤੇ
ਨਹੀਂ ਨਹੀਂ ਸਰ ਕੁਝ ਨਹੀਂ ਪਤਾ ਲੱਗਿਆ ਜੀ। ਸਰ ਮੇਰੇ ਕੋਲ ਤਾਂ ਮੇਰੇ ਕੋਲ ਤਾਂ ਕਾਲ ਆਈ ਸੀ ਇਹ ਤੋਂ ਕਿਸੇ ਕਿਸੇ ਨੇ ਕਾਲ ਕਰੀ ਵੀ ਦੁਕਾਨ ਨਹੀਂ ਬੰਦ ਕਲੋਜ਼ ਸੀ।
ਯਾਨੀ ਤੁਸੀਂ ਉਹਦਾ ਸ਼ੋਪ ਖੋਲੀ ਨਹੀਂ ਸੀ? ਤੇ ਫਾਇਰ ਬ੍ਰਿਗੇਡ ਵਾਲੇ ਕਰਮਚਾਰੀ ਟਾਈਮ ਨਾਲ ਪਹੁੰਚ ਗਏ ਸੀ
ਹਾਂਜੀ ਆ ਗਏ।
ਮੇਨ ਬੰਦ ਕਰ ਦੇ ਮੇਨ ਬੰਦ ਕਰ
ਹਾਲਾਤ ਇੱਥੇ ਜੀ ਜਸ਼ਨ ਕਾਰ ਅਸੈਸਰੀ ਦਾ ਕੰਮ ਸੀ। ਇਹਨਾਂ 'ਚ ਜਿਵੇਂ ਅ, ਕਾਰ ਡੈਕੋਰੇਸ਼ਨ ਦਾ ਸਮਾਨ ਸੀ, ਪਲਾਸਟਿਕ ਵਗੈਰਾ ਵੀ ਅੰਦਰ ਕਾਫੀ, ਤੇ ਉਸ ਚੀਜ਼ ਦੀ ਅੱਗ ਸੀ ਤੇ ਇਹਨੂੰ ਅਸੀਂ ਜੀ ਮੌਕੇ ਤੇ ਆ ਕੇ ਕੰਟਰੋਲ ਕੀਤਾ।
ਬਾਈ ਜੀ ਤੁਹਾਡਾ ਨਾਮ?
ਸਤਪਾਲ ਦਿਓ ਜੀ।
ਸਤਪਾਲ ਜੀ ਤੁਹਾਡੀ ਸ਼ੋਪ ਹੈ ਇਹ ਜੋਸ਼ਨ ਕਾਰ ਕੇਅਰ?
ਨਹੀਂ ਜੀ ਅਸੀਂ ਫਾਇਰ ਬ੍ਰਿਗੇਡ ਤੋਂ ਹਾਂ ਜੀ।
ਫਾਇਰ ਬ੍ਰਿਗੇਡ ਤੋਂ। ਕਿਸ ਤਰ੍ਹਾਂ ਅੱਗ ਲੱਗੀ ਇਹ?
ਹਾਂਜੀ ਹਾਂਜੀ ਬਸ ਇਹਦਾ ਕੋਈ ਕਾਰਨ ਨਹੀਂ ਪਤਾ ਜੀ ਉਹ ਸ਼ੌਪ ਵਾਲੇ ਖੁਦ ਆਪ ਉਰੇ ਹੈ ਨਹੀਂ ਸੀ।
ਤੁਹਾਨੂੰ ਫੋਨ ਕਿਹਨਾਂ ਨੇ ਕੀਤਾ ਇਹ?
ਸਾਨੂੰ ਤਾਂ ਪੁਲਿਸ ਚੌਂਕੀ ਚੋਂ ਆਇਆ ਜੀ ਤੇ ਨਾਲ ਗਵਾਂਢੀਆਂ ਨੇ ਕਰਿਆ ਸੀਗਾ ਉਰੇ।
ਅੱਛਾ ਯਾਨੀ ਇੱਕ, ਆਹ, ਜਿਹੜੇ ਮਾਲਕ ਨੇ ਇਹਨਾਂ ਦੇ ਮਾਲਕ ਨਹੀਂ ਹਾਲੇ ਤੱਕ ਉਰੇ ਆਏ?
ਨਹੀਂ ਮਾਲਕ ਆ ਗਏ ਨੇ ਜੀ ਉਹ ਸਮਾਨ ਹੁਣ ਕੱਢ ਰਹੇ ਨੇ।
ਓਕੇ ਕਿੰਨਾ ਕੁ
ਹਾਂਜੀ ਹਾਂਜੀ। ਲੱਖਾਂ ਦਾ ਨੁਕਸਾਨ ਹੋ ਗਿਆ ਜੀ ਇਹ ਹਾਂਜੀ ਹਾਂਜੀ ਕਿਉਂਕਿ ਪਤਾ ਨਹੀਂ ਸੀ ਕਾਰਨ ਦਾ ਵੀ ਕਿਸ ਕਾਰਨ ਲੱਗੀ ਹੈ ਜੀ।
ਹੋ ਗਿਆ। ਕਿੰਨਾ ਕੁ ਟਾਈਮ ਭਰਾ ਜੀ ਅੱਗ ਲੱਗੀ ਇਹ
ਇਹ ਅਸੀਂ ਤਕਰੀਬਨ ਜੀ 15 ਕੁ ਮਿੰਟ ਤੇ ਚ ਕਾਬੂ ਪਾ ਲਿਆ ਜੀ।
ਯਾਨੀ ਤੁਹਾਡੀ ਚੁਸਤੀ ਫੁਰਤੀ ਨਾਲ ਕਿ ਵੀ ਨੁਕਸਾਨ ਹੋਣੋਂ ਜਿੰਨਾ ਕੁ ਹੋਣਾ ਸੀ ਹੋ ਗਿਆ ਤੁਹਾਡੇ ਆਉਣ ਤੋਂ ਬਾਅਦ ਯਾਨੀ ਕੋਈ ਨੁਕਸਾਨ ਨਹੀਂ ਹੋਇਆ?
ਹਾਂਜੀ ਹਾਂਜੀ ਇਹ ਤਾਂ ਅਸੈਸਰੀ ਦਾ ਸਮਾਨ ਸੀ ਜੀ, ਪਲਾਸਟਿਕ ਦਾ।
ਕਾਦੀ ਸ਼ੋਪ ਕਾਦੀ ਹੈ ਇਹ
ਇਹ ਕਾਰ ਅਸੈਸਰੀ ਦੀ ਹੈ ਜੀ।
ਕਾਰਾਂ ਦੀ accessory ਦੀ
ਡੈਕੋਰੇਸ਼ਨ ਦਾ ਕੰਮ ਹੈ ਜੀ ਇਹਨਾਂ ਦਾ ਇੱਕ ਏਸੀ ਵੀ ਬਲਾਸਟ ਹੋਇਆ ਅੰਦਰ ਤੇ ਬਾਕੀ ਅਸੀਂ ਕੰਟਰੋਲ ਕੀਤਾ ਜੀ।
ਠੀਕ ਹੈ ਜੀ, ਧੰਨਵਾਦ।
ਓਏ ਹੋਏ ਬਾਈ ਤੁਹਾਡਾ ਨਾਮ?
ਆਉਣ ਤੋਂ ਬਾਅਦ ਮੇਰਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਜੀ ਕਿੰਨਾ ਕੁ ਟਾਈਮ ਪਹਿਲਾਂ ਅੱਗ ਲੱਗੀ ਇਹ
ਇਹ ਲੱਗੀ ਆ 8:30 ਵਜੇ ਜੀ ਹੁਣ ਦੇਖੋ ਟਾਈਮ ਕੀ ਹੋ ਗਿਆ।
ਤੇ ਨੁਕਸਾਨ ਦਾ ਅੰਦਾਜ਼ਾ ਹੈ ਕਿੰਨਾ ਕੁ ਨੁਕਸਾਨ ਹੋਇਆ ਭਰਾ ਦਾ?
ਜ਼ਿਆਦਾ ਘੱਟੋ ਘੱਟ ਵੀ ਲਾ ਲਓ ਕੋਈ 5-7 10 ਲੱਖ ਦਾ ਤਾਂ ਨੁਕਸਾਨ ਹੈਗੀ ਹੈ ਜੀ।
10 ਲੱਖ ਦਾ ਨੁਕਸਾਨ ਹੈਗਾ ਜੀ।
ਹਾਂ ਜੀ ਵਿੱਚ ਟਰੈਕਟਰ ਖੜਿਆ ਸੀ ਟਰੈਕਟਰ
ਕਾਰਨ ਕੀ ਹੈ ਕਿਸ ਤਰ੍ਹਾਂ ਅੱਗ ਲੱਗੀ ਕੁਝ ਪਤਾ ਇਸ ਦਾ ਜੀ?
ਇਹ ਤਾਂ ਹੁਣ ਬੈਰਿੰਗ ਸ਼ਾਰਟ ਹੋਈ ਹੈ ਜੀ ਤਾਂ ਕਰਕੇ ਲੱਗੀ ਇਹਨੂੰ ਹਾਂ ਜੀ ਹਾਂ।
ਵਾਇਰਿੰਗ ਸ਼ਾਰਟ ਕਰਕੇ।